ਆਦਮਪੁਰ ਦੇ ਮਹੱਲਾ ਅਜੀਤ ਨਗਰ ਦੇ ਛੇਵੀਂ ਕਲਾਸ ਦੇ ਵਿਦਿਆਰਥੀ ਜੈਵੀਰ ਸਿੰਘ ਪੁੱਤਰ ਸਤਵਿੰਦਰ ਸਿੰਘ ਦੀ ਗਲੇ ਦੇ ਵਿੱਚ ਚਾਈਨਾ ਡੋਰ ਫਸ ਜਾਣ ਕਾਰਨ ਉਸ ਦੀ ਦਰਦਨਾਕ ਮੌਤ ਹੋ ਗਈ। ਉਸ ਦਾ ਬੀਤੇ ਦਿਨੀ ਨਮ ਅੱਖਾਂ ਦੇ ਨਾਲ ਸੰਸਕਾਰ ਕੀਤਾ ਗਿਆ। ਜੈਵੀਰ ਸਿੰਘ ਆਪਣੀ ਮੌਤ ਤੋਂ ਬਾਅਦ ਕੁਝ ਅਜਿਹਾ ਕਰ ਗਿਆ ਜਿਸ ਨਾਲ ਹਰ ਕੋਈ ਉਸ ਤੇ ਮਾਣ ਮਹਿਸੂਸ ਕਰ ਰਿਹਾ ਹੈ। ਜੀ ਹਾਂ, ਜੈਵੀਰ ਜਾਂਦੇ ਜਾਂਦੇ ਆਪਣੀਆਂ ਅੱਖਾਂ ਦਾਨ ਕਰ ਗਿਆ ਤਾਂ ਕਿ ਕੋਈ ਹੋਰ ਉਸ ਦੀਆਂ ਅੱਖਾਂ ਦੇ ਨਾਲ ਇਹ ਦੁਨੀਆ ਦੇਖ ਸਕੇ। ਜੀ ਹਾਂ, ਬੱਚਿਆਂ ਦੇ ਮਾਪਿਆਂ ਨੇ ਲਾਇਨਸ ਕਲੱਬ ਨੂੰ ਬੱਚੇ ਦੀਆਂ ਅੱਖਾਂ ਦਾਨ ਕਰ ਦਿੱਤੀਆਂ ਤਾਂ ਕਿ ਕੋਈ ਅੱਗੇ ਹੋਰ ਬੱਚਾ ਜਾਂ ਇਨਸਾਨ ਇਹਨਾਂ ਅੱਖਾਂ ਦੇ ਨਾਲ ਦੁਨੀਆ ਦੇਖ ਸਕੇ। ਉਧਰ ਹੀ ਇਸ ਬੱਚੇ ਦੀ ਮੌਤ ਤੇ ਮ੍ਰਿਤਕ ਦੇ ਵੱਡੇ ਭਰਾ ਹਰਜੋਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨਾਲ ਐਕਟਿਵਾ ਤੇ ਡਾਕਖਾਨੇ ਵਿਖੇ ਕਿਸੇ ਕੰਮ ਦੇ ਲਈ ਜਾ ਰਿਹਾ ਸੀ। ਜਦ ਦੋਵੇਂ ਭਰਾ ਦਾਣਾ ਮੰਡੀ ਆਦਮਪੁਰ ਤੋਂ ਅਜੀਤ ਨਗਰ ਨੂੰ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਲਟਕ ਰਹੀ ਚਾਈਨਾ ਡੋਰ ਉਸਦੇ ਛੋਟੇ ਭਰਾ ਜੈਵੀਰ ਸਿੰਘ ਦੇ ਗਲੇ ਦੇ ਵਿੱਚ ਫਸ ਗਈ, ਜਿਸ ਕਾਰਨ ਉਸ ਦੀਆਂ ਨਾੜਾਂ ਕੱਟੀਆਂ ਗਈਆਂ ਅਤੇ ਉਹ ਲਹੂ ਲੁਹਾਨ ਹੋ ਗਿਆ। ਉਸਨੇ ਡੋਰ ਨੂੰ ਕੱਟਣ ਦੀ ਬੜੀ ਕੋਸ਼ਿਸ਼ ਕੀਤੀ ਪਰ ਉਹ ਕੱਟ ਨਾ ਹੋਈ। ਉਸਨੇ ਜ਼ਖਮੀ ਭਰਾ ਨੂੰ ਹਸਪਤਾਲ ਲਿਜਾਣ ਦੇ ਲਈ ਬਹੁਤ ਕੋਸ਼ਿਸ਼ ਕੀਤੀ, ਲੋਕਾਂ ਕੋਲੋਂ ਮਦਦ ਵੀ ਮੰਗੀ ਪਰ ਕਿਸੇ ਨੇ ਮਦਦ ਨਾ ਕੀਤੀ। ਉਸਨੇ ਆਪਣੇ ਗੁਆਂਢੀ ਨੂੰ ਫੋਨ ਕਰਕੇ ਫਿਰ ਬੁਲਾਇਆ ਤੇ ਜ਼ਖਮੀ ਭਰਾ ਨੂੰ ਸਿਵਲ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦਿੱਤਾ। ਮ੍ਰਿਤਕ ਜੈਵੀਰ ਸਿੰਘ ਕਨਵੈਂਟ ਸਕੂਲ ਦਾ ਛੇਵੀਂ ਕਲਾਸ ਦਾ ਵਿਦਿਆਰਥੀ ਸੀ। ਆਦਮਪੁਰ ਦੇ ਲੋਕਾਂ ਨੇ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਪਾਬੰਦੀਸ਼ੁਦਾ ਚਾਈਨਾ ਡੋਰ ਵੇਚਣ ਵਾਲੇ ਦੁਕਾਨਦਾਰਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਇਸ ਡੋਰ ਨਾਲ ਹੋਰ ਜਾਨਾਂ ਨਾ ਜਾ ਸਕਣ। ਇਸ ਸੰਬੰਧੀ ਆਦਮਪੁਰ ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਬੜੇ ਦੁੱਖ ਦੀ ਜੋ ਟ੍ਰੈਜਿਕ ਘਟਨਾ ਹੈ, ਆਪ ਜੀ ਨੂੰ ਸਭ ਨੂੰ ਮੀਡੀਆ ਰਾਹੀਂ ਜਾਂ ਵੈਸੇ ਵੀ ਜੋ ਸੱਜਣ ਮਿੱਤਰਾਂ ਨੂੰ ਤਾਂ ਪਤਾ ਲੱਗ ਹੀ ਗਿਆ ਹੋਣਾ। ਬੱਚਾ ਜੈਦੀਪ ਸਿੰਘ ਜੀ, ਜਿਨ੍ਹਾਂ ਦੀ ਕੱਲ੍ਹ ਚਾਈਨਾ ਡੋਰ ਦੇ ਗਲੇ ਦੇ ਵਿੱਚ ਘੁੰਮਣ ਦੇ ਨਾਲ ਡੈਥ ਹੋ ਗਈ। ਬੜੀ ਦੁਖਦਾਈ ਘਟਨਾ ਸੀ। ਅਸੀਂ ਲਾਇਨਸ ਕਲੱਬ ਆਦਮਪੁਰ ਤੋਂ ਲਾਇਨਸ ਆਈ ਹਸਪੀਟਲ ਨੂੰ ਕੱਲ੍ਹ ਰਾਤ ਨੂੰ ਉਹਨਾਂ ਦੀ ਫੈਮਿਲੀ ਦੀ ਕਾਲ ਆਈ ਸੀਗੀ ਕਿ ਅਸੀਂ ਆਪਣੇ ਬੱਚੇ ਦੀਆਂ ਜੋ ਆਈਸ ਆ ਉਹ ਡੋਨੇਟ ਕਰਨੀਆਂ ਚਾਹੁੰਦੇ ਹਾਂ, ਅਤੇ ਫਿਰ ਅਸੀਂ ਉਹਨਾਂ ਦੀ ਮਦਰ ਨਾਲ ਗੱਲ ਕੀਤੀ। ਉਸ ਤੋਂ ਬਾਅਦ ਰਾਤ ਨੂੰ ਕੋਈ ਦਸ ਸਾਢੇ ਦਸ ਗਿਆਰਾਂ ਵਜੇ ਟੀਮ ਆ ਕੇ ਉਹਨਾਂ ਦੀਆਂ ਬੱਚੇ ਦੀਆਂ ਆਈਸ ਜੋ ਡੋਨੇਟ ਕਰਾਈਆਂ ਗਈਆਂ। ਇਸ ਦੇ ਨਾਲ ਹੀ ਉਹਨਾਂ ਦੀ ਮਦਰ ਦੀ ਇੱਛਾ ਸੀਗੀ ਕਿ ਮੇਰਾ ਬੱਚੇ ਦੀਆਂ ਜੋ ਆਈਜ਼ ਆ ਉਹ ਅੱਗੇ ਜੋ ਬੱਚਿਆਂ ਨੂੰ ਲੱਗ ਸਕੇ, ਕਿਸੇ ਜਵਾਨ ਬੱਚੇ ਨੂੰ ਲੱਗ ਜਾਣਗੀਆਂ ਅਤੇ ਮੇਰਾ ਬੱਚਾ ਜੋ ਆ ਉਹ ਰਹਿੰਦੀ ਦੁਨੀਆ ਤੱਕ ਜਿੰਦਾ ਰਹੇਗਾ। ਅਤੇ ਮੈਂ ਧੰਨਵਾਦੀ ਹਾਂ ਪਰਿਵਾਰ ਪਰਿਵਾਰ ਦੇ ਵੀ। ਇਹ ਅਸਹਿਣਯੋਗ ਜੋ ਅਸਹਿਣਯੋਗ ਜਿਹਨੂੰ ਆਪਾਂ ਕਹਿ ਸਕਦੇ ਹਾਂ ਉਹ ਟਾਈਮ ਸੀਗਾ, ਪਰ ਫਿਰ ਵੀ ਮੈਂ ਉਹਨਾਂ ਦਾ ਤਹਿ ਦਿਲੋਂ ਆਪਣੀ ਸੰਸਥਾ Lions Club Adampur, Lions Eye Hospital ਵੱਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਚੰਗਾ ਉਪਰਾਲਾ ਕੀਤਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਗੇ ਵੀ ਜੋ ਕੋਈ ਬੱਚਾ ਕਿਸੇ ਨੂੰ ਅੰਨ੍ਹਾਪਨ ਹੋਵੇ, ਉਹ ਸਾਡੇ ਨਾਲ ਸੰਪਰਕ ਕਰੇ, ਉਹ ਜਿਹੜੀਆਂ ਆਈਜ਼ ਹੈ ਉਹ ਉਸ ਬੱਚੇ ਨੂੰ ਜ਼ਰੂਰ ਲਗਵਾ ਦਿੱਤੀਆਂ ਜਾਣਗੀਆਂ।
ਦੇਖੋ, ਬੜਾ ਅਫਸੋਸਨਾਕ ਘਟਨਾ ਕੱਲ੍ਹ ਆਦਮਪੁਰ 'ਚ ਹੋਈ ਹੈ। ਇੱਕ ਛੋਟਾ ਬੱਚਾ ਛੇਵੀਂ 'ਚ ਪੜ੍ਹਦਾ ਜੈਵੀਰ ਸਿੰਘ ਪ੍ਰਹਾਰ, ਉਹ ਆਪਣੇ ਭਰਾ ਦੇ ਨਾਲ ਜਾ ਰਿਹਾ ਸੀ ਤੇ ਚਾਈਨਾ ਡੋਰ ਦਾ ਸ਼ਿਕਾਰ ਹੋ ਗਿਆ। ਉਹਦਾ ਗਰਦਨ ਉੱਥੇ ਮੌਕੇ ਤੇ ਕੱਟੀ ਗਈ। ਬਹੁਤ ਦਰਦਨਾਕ ਘਟਨਾ ਹੋਈ ਹੈ ਇਹ। ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਇਲਾਕੇ 'ਚ ਬਹੁਤ ਵੱਡਾ ਸੋਗ ਆ। ਪਰ ਉੱਥੇ ਨਾਲ ਨਾਲ ਸਵਾਲ ਆ ਸਾਡੇ ਵੀ, ਲੋਕਾਂ ਦੇ ਵੀ, ਕਿ ਚਾਈਨਾ ਡੋਰ ਵਿਕ ਕਿਵੇਂ ਰਹੀ ਹੈ, ਕਿੱਥੋਂ ਆ ਰਹੀ ਹੈ, ਕਿੱਥੇ ਬਣਦੀ ਹੈ? ਦਿੱਲੀ ਬਣਦੀ ਹੈ, ਅੰਮ੍ਰਿਤਸਰ ਬਣਦੀ ਹੈ, ਗੁਜਰਾਤ ਬਣਦੀ ਹੈ, ਕਿੱਥੇ ਬਣਦੀ ਹੈ? ਕੀ ਸਰਕਾਰ ਨੂੰ ਪਤਾ ਨਹੀਂ? ਇਹ ਡੋਰ ਕੋਈ ਪਤੰਗ ਚੜਾਉਣ ਵਾਲੀ ਡੋਰ ਨਹੀਂ, ਇਹ ਤਾਂ ਫਾਂਸੀ ਦਾ ਫੰਦਾ ਹੈ। ਇਹ ਤਾਂ ਕਤਲ ਕਰਦੀ ਆ ਲੋਕਾਂ ਨੂੰ ਵੀ, ਪੰਛੀ ਪਰਿੰਦਿਆਂ ਨੂੰ ਵੀ। ਇਹ ਪਰਿਆਵਰਨ ਖਰਾਬ ਕਰਦੀ ਹੈ। ਦੋ ਹਜ਼ਾਰ ਸਤਾਰਾਂ 'ਚ ਐਨ ਜੀ ਟੀ ਨੇ ਇਹਦੇ ਉੱਤੇ ਪਾਬੰਦੀ ਲਾਈ ਸੀ, ਬੈਨ ਲਾਇਆ ਸੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ। ਉਹਦੇ ਬਾਵਜੂਦ ਵੀ ਤੁਸੀਂ ਵੇਖ ਲਓ, ਪ੍ਰਸ਼ਾਸਨ ਤੇ ਸਰਕਾਰ ਕੋਈ ਐਕਸ਼ਨ ਨਹੀਂ ਕਰਦੀ ਤੇ ਜਿੱਥੋਂ ਮਰਜ਼ੀ ਪੂਰੇ ਪੰਜਾਬ 'ਚ ਤੁਸੀਂ ਚਾਈਨਾ ਡੋਰ ਲੈ ਸਕਦੇ ਹੋ। ਇਹ ਚਾਈਨਾ ਡੋਰ ਜਿਹੜਾ ਕੋਈ ਧਾਗਾ ਨਹੀਂ, ਇਹ ਐਸਾ ਮਟੀਰੀਅਲ ਆ ਸਿੰਥੈਟਿਕ ਦਾ, ਪਲਾਸਟਿਕ ਦਾ, ਕੱਚ ਦਾ ਬਣਿਆ ਹੋਇਆ, ਜਿਹੜਾ ਜਦੋਂ ਵੀ ਕਿਤੇ ਇਨਸਾਨੀ ਸਰੀਰ ਤੇ ਜਾਂ ਕਿਸੇ ਜਾਨਵਰ, ਪੰਛੀ, ਪਰਿੰਦੇ ਤੇ ਲੱਗਦਾ, ਉਹਨੂੰ ਕੱਟ ਦਿੰਦਾ। ਨਾ ਇਹ ਗਲਦਾ, ਬਲਕਿ ਇਹਦੇ ਅੰਦਰ ਬਿਜਲੀ ਵੀ ਆਉਂਦੀ ਹੈ। ਜਦੋਂ ਇਹ ਕਰੰਟ ਵਾਲੀਆਂ ਤਾਰਾਂ ਦੇ ਕੋਲ ਦੀ ਇਹ ਤਾਰ ਲੰਘਦੀ ਹੈ ਤੇ ਕਰੰਟ ਨਾਲ ਵੀ ਐਕਸੀਡੈਂਟ ਹੁੰਦੇ। ਸਰਕਾਰ ਦੀ ਅਣਦੇਖੀ ਆ, ਅਣਗਹਿਲੀ ਆ। ਸਰਕਾਰ ਗੱਲਾਂ ਤਾਂ ਬਹੁਤ ਕਰਦੀ ਆ, ਬੋਰਡ ਹਰ ਚੀਜ਼ ਦੇ ਲਾ ਦਿੰਦੇ ਆ, ਅਖਬਾਰਾਂ 'ਚ ਇਸ਼ਤਿਹਾਰ ਦੇ ਦਿੰਦੇ ਆ, ਲੇਕਿਨ ਗਰਾਊਂਡ ਦੇ ਉੱਤੇ ਬਹੁਤ ਬੁਰੀ ਹਾਲਤ 'ਚ ਆ ਲੋਕ। ਲੋਕਾਂ ਦਾ ਲਗਾਤਾਰ ਸ਼ਾਸਨ ਪ੍ਰਸ਼ਾਸਨ ਤੋਂ ਵਿਸ਼ਵਾਸ ਉੱਠ ਰਿਹਾ, ਕਾਨੂੰਨ ਤੋਂ ਵਿਸ਼ਵਾਸ ਉੱਠ ਰਿਹਾ ਲੋਕਾਂ ਦਾ। ਹੋਰ ਹੈਰਾਨੀ ਦੀ ਗੱਲ ਇਹ ਆ ਕਿ ਲੋਕਲ ਪੁਲਿਸ ਨੇ ਉਸ ਬੱਚੇ ਦਾ ਪੋਸਟਮਾਰਟਮ ਵੀ ਨਹੀਂ ਕਰਵਾਇਆ।
ਲੋਕਲ ਪੁਲਿਸ ਉਹਨਾਂ ਨੂੰ ਕਹਿ ਰਹੀ ਆ ਕਿ ਤੁਹਾਨੂੰ ਬੜੀ ਦਿੱਕਤ ਆਊਗੀ, ਤੁਹਾਨੂੰ ਐਵੇਂ ਫੜੀ ਫਿਰਨਗੇ ਤਹਿਸੀਲਾਂ ਕਚਹਿਰੀਆਂ 'ਚ। ਉਹ ਵਿਚਾਰੇ ਆਮ ਲੋਕ ਆ, ਉਹਨਾਂ ਦੀ ਕੋਈ ਸੁਣਵਾਈ ਕਰਨ ਵਾਲਾ। ਇਹਦਾ ਮਤਲਬ ਪੁਲਿਸ ਵਿੱਚ ਭਾਗੀਦਾਰ ਆ, ਇਹਦਾ ਮਤਲਬ ਪੁਲਿਸ ਦਾ ਆਪਣਾ ਦੋਸ਼ ਹੈ। ਮਹੀਨਾ ਹਫ਼ਤਾ ਲੈਂਦੇ ਰਹੇ ਹੋਣਗੇ ਉਹਨਾਂ ਕੋਲੋਂ, ਇਸ ਕਰਕੇ ਉਹਨਾਂ ਨੂੰ ਹਿੰਮਤ ਨਹੀਂ ਦੇ ਰਹੇ ਪਰਿਵਾਰ ਨੂੰ ਕਿ ਤੁਸੀਂ ਰਿਪੋਰਟ ਦਰਜ ਕਰਾਓ, ਤੁਸੀਂ ਪੋਸਟਮਾਰਟਮ ਕਰਾਓ। ਵੀਡੀਓ ਬਣੀ ਆ ਕਿਸ ਤਰ੍ਹਾਂ ਬੱਚੇ ਦਾ ਗਲਾ ਕੱਟਿਆ ਗਿਆ। ਇਹ ਬਹੁਤ ਮੰਦਭਾਗੀ ਘਟਨਾ ਹੋਈ। ਮੇਰੀ ਇਹ ਮੰਗ ਆ ਕਿ ਪੁਲਿਸ ਤੇ ਵੀ ਕਾਰਵਾਈ ਹੋਵੇ ਤੇ ਹੋਰ ਜਿੱਥੇ ਇਹ ਡੋਰ ਬਣਦੀ ਆ, ਜੇ ਪੰਜਾਬ 'ਚ ਬਣਦੀ ਆ ਜਾਂ ਦੂਜੇ ਸੂਬੇ 'ਚ ਬਣਦੀ ਆ, ਉਹ ਕਿੱਦਾਂ ਆ ਜਾਂਦੀ ਪੰਜਾਬ 'ਚ? ਕੀ ਤੁਹਾਡੇ ਨਾਕੇ ਨਹੀਂ ਲੱਗੇ ਸਰਕਾਰ ਦੇ? ਕੀ ਤੁਹਾਡਾ ਟਰਾਂਸਪੋਰਟ ਸਿਸਟਮ ਤੇ ਕੋਈ ਕੰਟਰੋਲ ਨਹੀਂ? ਕਿਵੇਂ ਆ ਜਾਂਦੀ ਪਿੰਡ ਪਿੰਡ, ਮਹੱਲੇ ਮਹੱਲੇ, ਸ਼ਹਿਰ ਸ਼ਹਿਰ? ਕਿਵੇਂ ਉਸ ਚਾਈਨਾ ਡੋਰ ਨੇ ਤਾਂਡਵ ਮਚਾਇਆ ਹੋਇਆ? ਤੇ ਜੇ ਪੰਜਾਬ ਦੀ ਸਰਕਾਰ, ਜੇ ਮੁੱਖ ਮੰਤਰੀ ਜੀ, ਇਹ ਆਮ ਪਾਰਟੀ ਦੀ ਸਰਕਾਰ ਜੇ ਚਾਈਨਾ ਡੋਰ ਹੀ ਨਹੀਂ ਬੰਦ ਕਰਾ ਸਕਦੀ, ਤੇ ਅਸੀਂ ਪੰਜਾਬੀ ਭਲੀ ਭਾਂਤ ਸਮਝ ਸਕਦੇ ਹਾਂ ਕਿ ਇਹ ਨਸ਼ਾ ਕਿੱਥੋਂ ਬੰਦ ਕਰਾ ਲੈਣਗੇ, ਇਹ ਨਸ਼ੇ ਤੇ ਕਿੱਥੋਂ ਨਕੇਲ ਪਾ ਲੈਣਗੇ। ਆ ਪਿਛਲੇ ਦਿਨਾਂ 'ਚ ਆ ਸਾਡੇ ਲਾਗੇ ਪਿੰਡਾਂ 'ਚ ਨਸ਼ੇ ਨਾਲ ਨੌਜਵਾਨ ਮੁੰਡੇ ਮਰੇ ਆ। ਪਡੋਰੀ ਨਿੱਝਰਾਂ 'ਚ ਹੋਈ ਘਟਨਾ ਪਿਛਲੇ ਦਿਨਾਂ 'ਚ, ਕੋਈ ਕਾਰਵਾਈ ਨਹੀਂ। ਮੈਂ ਅਧਿਕਾਰੀਆਂ ਦੇ ਨੋਟਿਸ 'ਚ ਵੀ ਲੈ ਕੇ ਆਇਆ। ਆ ਸ਼ਰੇਆਮ ਇੱਥੇ ਜਲ ਆਪਣੇ ਆਦਮਪੁਰ ਸ਼ਹਿਰ 'ਚ ਸ਼ਰੇਆਮ ਨਸ਼ਾ ਵਿਕਦਾ, ਕੋਈ ਪੁੱਛਣ ਵਾਲਾ ਨਹੀਂ। ਆ ਸੱਗਰਾ ਮਹੱਲਾ ਆ ਸਾਡੇ ਆਦਮਪੁਰ, ਜਿੱਥੋਂ ਮਰਜ਼ੀ ਨਸ਼ਾ ਲੈ ਲਓ, ਖਤਰਨਾਕ। ਕਈਆਂ ਪਿੰਡਾਂ 'ਚ ਮੈਂ ਲਿਸਟ ਦਿੱਤੀ ਆ, ਪਰ ਪੁਲਿਸ ਦੇ ਹੱਡਾਂ 'ਚ ਪਾਣੀ ਪੈ ਗਿਆ। ਪੁਲਿਸ ਨਿਕੰਮੀ ਕਰ ਦਿੱਤੀ ਪੰਜਾਬ ਸਰਕਾਰ ਨੇ। ਇਹ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਵੀ ਐਮ ਐਲ ਏ ਦੇ ਕਹੇ ਤੇ, ਸਿਆਸੀ ਲੋਕਾਂ ਦੇ ਕਹੇ ਤੇ ਐਮ ਐਲ ਏ ਡੀਐਸਪੀ ਲੱਗਦੇ ਆ। ਹੁਣ ਕੌਣ ਲਾ ਰਿਹਾ? ਹੁਣ ਤੁਸੀਂ ਵੀ ਉਹੀ ਡਿਜ਼ਾਈਨ ਫੜ ਲਿਆ। ਕਰਪਸ਼ਨ ਦਿਨ ਰਾਤ ਵੱਧ ਗਈ ਹੈ। ਮੇਰੀ ਇਹ ਡਿਮਾਂਡ ਆ ਕਿ ਤੁਰੰਤ ਪੁਲਿਸ ਦੇ ਉੱਤੇ ਕਾਰਵਾਈ ਹੋਵੇ ਤੇ ਸਰਕਾਰ ਇਹਦਾ ਜਵਾਬ ਦੇਵੇ ਬਈ ਇਹ ਕਿੱਥੋਂ ਆ ਰਹੀ ਹੈ ਚਾਈਨਾ ਡੋਰ, ਇਹ ਕਾਤਲ ਧਾਗਾ ਕਿੱਥੋਂ ਆ ਰਿਹਾ, ਇਹ ਕਾਤਲ ਤਾਰ ਕਿੱਥੋਂ ਆ ਰਹੀ ਹੈ, ਕਿਉਂ ਆ ਰਹੀ ਹੈ, ਕਿਹੜੇ ਕਿਹੜੇ ਮਹਿਕਮੇ ਦੇ ਵਿੱਚ ਇਨਵੋਲਵ ਆ, ਕਿੱਥੇ ਕਿੱਥੇ ਕਰਪਸ਼ਨ ਦਾ ਪੈਸਾ ਜਾ ਰਿਹਾ, ਮਹੀਨਾ ਹਫ਼ਤਾ ਕੌਣ ਲੈ ਰਿਹਾ।
ਆਦਮਪੁਰ 'ਚ ਤਾਂ ਪੁਲਿਸ ਨਾਂ ਦੀ ਕੋਈ ਚੀਜ਼ ਹੀ ਨਹੀਂ। ਆ ਪਿੱਛੇ ਜੇ ਗਰੀਬ ਆਦਮੀ ਦੀਆਂ ਸਲਾਲੇ ਪਿੰਡ ਬੱਕਰੀਆਂ ਚੋਰੀ ਹੋ ਗਈਆਂ। ਉਹ ਪਹਿਲੇ ਦਿਨ ਚੋਰ ਸਤਾਰਾਂ ਬੱਕਰੀਆਂ ਲੈ ਕੇ ਗਏ, ਪੰਜ ਰਹਿ ਗਈਆਂ ਸੀ, ਉਹ ਦੂਜੇ ਦਿਨ ਆਣ ਕੇ ਪੰਜ ਵੀ ਲੈ ਗਏ। ਉਹ ਵਿਚਾਰਾ ਮਾਲਕ ਗਰੀਬ ਥਾਣੇ ਆਇਆ ਆਦਮਪੁਰ ਰਿਪੋਰਟ ਲਿਖਾਉਣ ਲਈ, ਤਾਂ ਉੱਥੇ ਮੁਨਸ਼ੀ ਸਾਹਿਬ ਕਹਿੰਦੇ ਕਹਿੰਦੇ ਕੋਈ ਨਹੀਂ, ਲੱਭ ਲੈਂਦੇ ਆ, ਫੜ ਲੈਂਦੇ ਆ, ਪੰਜ ਹਜ਼ਾਰ ਰੁਪਈਆ ਲੱਗੂ, ਸੇਵਾ ਸੁਵਾ ਕਰ। ਉਹ ਬੰਦਾ ਗਰੀਬ ਕਹਿੰਦਾ ਮੈਂ ਪੰਜ ਹਜ਼ਾਰ ਰੁਪਈਆ ਜੋ ਦਊਂਗਾ, ਮੈਂ ਪੰਜ ਹਜ਼ਾਰ ਦੇ ਨਵੇਂ ਲੇਲੇ ਲੈ ਆਊਂ, ਉਹ ਪਾਲ ਕੇ ਮੈਂ ਫੇਰ ਗੁਜ਼ਾਰਾ ਕਰ ਲੂੰ। ਆਹ ਹਾਲਤ ਹੈ ਇਸ ਵੇਲੇ ਪੰਜਾਬ 'ਚ, ਇਹ ਹਾਲਾਤ ਆ ਪੁਲਿਸ ਦੀ।
Subscribe to One India channel and never miss an update.